ਜੈ ਜੈਕਾਰ ਤੇਰੀ ਜੈ ਜੈਕਾਰ, ਬਾਬਾ ਸ਼੍ਰੀ ਚੰਦ ਤੇਰੀ ਜੈ ਜੈਕਾਰ।
ਜੈ ਜੈਕਾਰ ਤੇਰੀ ਜੈ ਜੈਕਾਰ, ਬਾਬਾ ਸ਼੍ਰੀ ਚੰਦ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਗੁਰੂ ਨਾਨਕ ਦੇ ਪਿਆਰਿਆ ਤੇਰੀ ਜੈ ਜੈਕਾਰ, ਗੁਰੂ ਨਾਨਕ ਦੇ ਪਿਆਰਿਆ ਤੇਰੀ ਜੈ ਜੈਕਾਰ।
ਗੁਰੂ ਨਾਨਕ ਦੇ ਪਿਆਰਿਆ ਤੇਰੀ ਜੈ ਜੈਕਾਰ, ਗੁਰੂ ਨਾਨਕ ਦੇ ਪਿਆਰਿਆ ਤੇਰੀ ਜੈ ਜੈਕਾਰ।
ਗੁਰੂ ਨਾਨਕ ਦੇ ਦੁਲਾਰਿਆ ਤੇਰੀ ਜੈ ਜੈਕਾਰ, ਗੁਰੂ ਨਾਨਕ ਦੇ ਦੁਲਾਰਿਆ ਤੇਰੀ ਜੈ ਜੈਕਾਰ।
ਗੁਰੂ ਨਾਨਕ ਦੇ ਦੁਲਾਰਿਆ ਤੇਰੀ ਜੈ ਜੈਕਾਰ, ਗੁਰੂ ਨਾਨਕ ਦੇ ਦੁਲਾਰਿਆ ਤੇਰੀ ਜੈ ਜੈਕਾਰ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਰੁਲਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ। ਰੁਲਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ।
ਰੁਲਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ। ਰੁਲਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ।
ਖੈਰ ਪਾ ਦਿਓ ਜੀ ਬੰਦਗੀ ਦਾ, ਖੈਰ ਪਾ ਦਿਓ ਜੀ ਬੰਦਗੀ ਦਾ।
ਖੈਰ ਪਾ ਦਿਓ ਜੀ ਬੰਦਗੀ ਦਾ, ਖੈਰ ਪਾ ਦਿਓ ਜੀ ਬੰਦਗੀ ਦਾ।
ਸਾਰੇ ਦਰ ਦੁਨੀਆ ਦੇ ਛੱਡ ਕੇ ਤੇਰੇ ਦਰ ਆਇਆ ਮਾਲਕਾ। ਸਾਰੇ ਦਰ ਦੁਨੀਆ ਦੇ ਛੱਡ ਕੇ ਤੇਰੇ ਦਰ ਆਇਆ ਮਾਲਕਾ।
ਸਾਰੇ ਦਰ ਦੁਨੀਆ ਦੇ ਛੱਡ ਕੇ ਤੇਰੇ ਦਰ ਆਇਆ ਮਾਲਕਾ। ਸਾਰੇ ਦਰ ਦੁਨੀਆ ਦੇ ਛੱਡ ਕੇ ਤੇਰੇ ਦਰ ਆਇਆ ਮਾਲਕਾ।
ਤੇਰੇ ਦਰ ਜੀ ਆਇਆ ਮਾਲਕਾ, ਤੇਰੇ ਦਰ ਜੀ ਆਇਆ ਮਾਲਕਾ।
ਤੇਰੇ ਦਰ ਜੀ ਆਇਆ ਮਾਲਕਾ, ਤੇਰੇ ਦਰ ਜੀ ਆਇਆ ਮਾਲਕਾ।
ਸਾਰੇ ਦਰ ਦੁਨੀਆ ਦੇ ਛੱਡ ਕੇ ਤੇਰੇ ਦਰ ਆਇਆ ਮਾਲਕਾ। ਸਾਰੇ ਦਰ ਦੁਨੀਆ ਦੇ ਛੱਡ ਕੇ ਤੇਰੇ ਦਰ ਆਇਆ ਮਾਲਕਾ।
ਸਾਰੇ ਦਰ ਦੁਨੀਆ ਦੇ ਛੱਡ ਕੇ ਤੇਰੇ ਦਰ ਆਇਆ ਮਾਲਕਾ। ਸਾਰੇ ਦਰ ਦੁਨੀਆ ਦੇ ਛੱਡ ਕੇ ਮੈਂ ਤੇਰੇ ਦਰ ਆਇਆ ਮਾਲਕਾ।
ਬਾਬਾ ਸ਼੍ਰੀ ਚੰਦ ਪਿਆਰਿਆ ਤੇਰੀ ਜੈ ਜੈਕਾਰ। ਬਾਬਾ ਸ਼੍ਰੀ ਚੰਦ ਪਿਆਰਿਆ ਤੇਰੀ ਜੈ ਜੈਕਾਰ।
ਬਾਬਾ ਸ਼੍ਰੀ ਚੰਦ ਪਿਆਰਿਆ ਤੇਰੀ ਜੈ ਜੈਕਾਰ। ਬਾਬਾ ਸ਼੍ਰੀ ਚੰਦ ਪਿਆਰਿਆ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਧੂਣੇ ਵਾਲਿਆ ਤੇਰੀ ਜੈ ਜੈਕਾਰ, ਧੂਣੇ ਵਾਲਿਆ ਤੇਰੀ ਜੈ ਜੈਕਾਰ।
ਧੂਣੇ ਵਾਲਿਆ ਤੇਰੀ ਜੈ ਜੈਕਾਰ, ਧੂਣੇ ਤੇਰੀ ਜੈ ਜੈਕਾਰ।
ਜੈ ਜੈਕਾਰ ਤੇਰੀ ਜੈ ਜੈਕਾਰ, ਜੈ ਜੈਕਾਰ ਤੇਰੀ ਜੈ ਜੈਕਾਰ।
ਜੈ ਜੈਕਾਰ ਤੇਰੀ ਜੈ ਜੈਕਾਰ, ਜੈ ਜੈਕਾਰ ਤੇਰੀ ਜੈ ਜੈਕਾਰ।
ਬੱਤੀ ਬਣ ਕੇ ਮੱਚਾਂ ਵਿੱਚ ਤੇਰੇ, ਜੇ ਤੂੰ ਹੋਵੇਂ ਦੀਵਾ ਮਾਲਕਾ। ਬੱਤੀ ਬਣ ਕੇ ਮੱਚਾਂ ਵਿੱਚ ਤੇਰੇ, ਜੇ ਤੂੰ ਹੋਵੇਂ ਦੀਵਾ ਮਾਲਕਾ।
ਬੱਤੀ ਬਣ ਕੇ ਮੱਚਾਂ ਵਿੱਚ ਤੇਰੇ, ਜੇ ਤੂੰ ਹੋਵੇਂ ਦੀਵਾ ਮਾਲਕਾ। ਬੱਤੀ ਬਣ ਕੇ ਮੱਚਾਂ ਵਿੱਚ ਤੇਰੇ, ਜੇ ਤੂੰ ਹੋਵੇਂ ਦੀਵਾ ਮਾਲਕਾ।
ਜੇ ਤੂੰ ਹੋਵੇਂ ਜੀ ਦੀਵਾ ਮਾਲਕਾ, ਜੇ ਤੂੰ ਹੋਵੇਂ ਜੀ ਦੀਵਾ ਮਾਲਕਾ।
ਜੇ ਤੂੰ ਹੋਵੇਂ ਜੀ ਦੀਵਾ ਮਾਲਕਾ, ਜੇ ਤੂੰ ਹੋਵੇਂ ਜੀ ਦੀਵਾ ਮਾਲਕਾ।
ਜੈ ਜੈਕਾਰ ਤੇਰੀ ਜੈ ਜੈਕਾਰ, ਜੈ ਜੈਕਾਰ ਤੇਰੀ ਜੈ ਜੈਕਾਰ।
ਜੈ ਜੈਕਾਰ ਤੇਰੀ ਜੈ ਜੈਕਾਰ, ਜੈ ਜੈਕਾਰ ਤੇਰੀ ਜੈ ਜੈਕਾਰ।
ਸਤਨਾਮ ਸ਼੍ਰੀ ਵਾਹਿਗੁਰੂ।